ਕਹਿੰਦਾ ਹੁਣ ਭੌਂਤ ਮਾਨੂੰ ਲਾ ਦਾਂਗੇ ਉਹਨੂੰ ਕੋਈ ਬੰਦਾ ਕਹਿੰਦਾ ਭੌਂਤ ਮਾਨੂੰ ਲਾਦਾ ਉਹ ਕਹਿੰਦਾ ਜਾਲਾ ਏ ਮੈਂ ਹੀ ਲੈ ਜੂ ਲਾ ਦਾਂ ਮੈਂ ਲੋਕਾਂ ਨੇ ਬਿਠਾਏ ਆ ਤੁਸੀਂ ਲੋਕਾਂ ਕੋਲ ਜਾਓ ਲੋਕ ਲਾ ਦੇਣੇ ਲੋਕ ਲਾ ਸਕਦੇ ਨੇ ਤੜਕੀ ਉੱਠ ਕੇ ਆਚਾਰ ਜਾਣੇ ਨੇ ਇੱਕ ਤਾਂ ਸੁਖਵੀਰ ਬਾਦਲ ਇਹ ਹੱਸਣ ਦੀ ਗੱਲ ਐ ਜੀ ਭਾਈ ਤਾਂ ਨਾ ਹੀ ਲਿਆ ਯਾਰ ਮੈਂ ਲੈ ਫੇਰਾ ਸੁਖਵੀਰ ਬਾਦਲ ਤਾਂ ਹੀ ਲਿਆ ਜ ਤਾਂ ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਾਂ ਜੀ ਮੈਂ ਬਾਜਵਾ ਇੱਕੋ ਪਤਾ ਨਹੀਂ ਹੋ ਬ੍ਰਿੰਗ ਤੜਫੀ ਉੜ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਭ ਤੋਂ ਵੱਲਾ ਮੈਨੂੰ ਗਾਲਾ ਕੈਨੇਡਾ 'ਚ ਬਰਫ ਪੈ ਗਈ ਭਗਵੰਤ ਮਨਸਤੀਫਾ ਦੇ ਦੇ ਕਾਰਨ ਕੀ ਹੈ ਮੈਂ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਹੈ ਕੋਈ ਗੱਲ ਨਹੀਂ ਅਲੋਚਨਾ ਕਰ ਲੈਣ ਕੋਈ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਇਹਦਾ ਕੀ ਹੈ ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈ ਥੀ ਹੋਵੇ ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਪਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਘਰਾਂ ਦਾ ਇੱਕ ਜੁਆਕ ਸਾਡੀਆਂ ਕੁਰਸੀਆਂ ਤੇ ਪਾ ਕੇ ਬਹਿ ਗਿਆ ਆ ਦੁੱਖ ਹੋ ਗਿਆ ਹੋਰ ਕੋਈ ਹੋਵੇਗਾ ਵੀ ਇੱਥੇ ਤਾਂ ਸਾਡੇ 3 ਪੁੱਤ ਬੈੰਦੇ ਹੁੰਦੇ ਆ ਇਹ ਕਿਵੇਂ ਆ ਗਏ ਹਰਪਜਨ ਸਿੰਘ ਜੀ ਟੀਓ ਸਾਹਿਬ ਬਿਜਲੀ ਤੇ ਪਾ ਪੀਪੀਡ ਵੀਡੀ 2 ਬੱਡੇ ਮਹਿਕਮਿਆਂ ਦੇ ਮੰਤਰੀ ਪਿਤਾ ਜੀ ਕੀ ਕਰਦੇ ਸੀ ਪਤਾ ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ ਉਹ ਬੈਂਡ ਮਾਸਟਰ ਸੀ ਬੈਂਡ ਮਾਸਟਰ ਦਾ ਮੁੰਡਾ ਉਹ ਪੰਜਾਬ ਦਾ ਮੰਤਰੀ ਬਣ ਗਿਆ ਮੰਤਰੀ ਬਣ ਗਿਆ ਤੇ ਫਿਰ ਇਹ ਕਿਵੇਂ برداشت ਕਰਨਗੇ ਫਿਰ ਉਹਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ ਅਕਾਲੀ ਦਲ ਨੇ ਉਹ ਜਲਾ ਲਈ ਹੁਣ ਯਾਤਰਾ ਕਰੀਏ ਪਰਿਵਾਰ ਬਚਾਓ ਯਾਤਰਾ ਪੰਜਾਬ ਤਾਂ ਹੀ ਨਿਉਚ ਮਸਾਂ ਤਾਂ ਬਚਾਇਆ ਪੰਜਾਬ ਉਹਨਾਂ ਤੋਂ ਪਰਿਵਾਰ ਬਚਾਓ ਯਾਤਰਾ ਕਰ ਲਈ ਕੋਈ ਕਿਤੇ ਗਾਲਾਂ ਕਢੀ ਜਾਂਦਾ ਮੈਨੂੰ ਕੋਈ ਕਿਤੇ ਮੈਨੂੰ ਕੋਈ ਪਰਿਵਾਰ ਨਹੀਂ ਜਿੰਨਾ ਜੇ ਤੁਸੀਂ ਮੇਰੇ ਨਾਲ ਜੋ ਮਰਜੀ ਕਰ ਇਹਨਾਂ ਨੇ ਤਾਂ ਨੁਕਸ ਕੱਢਣੀ ਕੱਢੜੇ ਨੇ ਆ ਨੌਕਰੀਆਂ ਬਾਰੇ ਨਹੀਂ ਬੋਲਦੇ ਕਦੇ ਵੀ ਨਹੀਂ ਬੋਲਦੇ ਮੈਂ 150 आम आदमी क्लीनिक ਹੋਰ ਹੋ ਜੂਗਾ 800 ਆਮ आदमी क्लीनिक ਹੋ ਜੂਗਾ ਕਰੋੜ ਤੋਂ ਵੱਧ ਬੰਦਾ ਉਥੋਂ ਦਵਾਈ ਲੈ ਕੇ ਠੀਕ ਹੋ ਗਿਆ ਇਹਦੇ ਬਾਰੇ ਕਦੇ ਨਹੀਂ ਬੋਲੇ ਪ੍ਰਾਈਵੇਟ ਥਰਮਲ ਪੁਆਇੰਟ 1080 ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ ਉਹ ਖਰੀਦ ਲਿਆ ਨਹੀਂ ਬੋਲੇ ਪੰਜਾਬ ਦੇ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ ਪ੍ਰਾਈਵੇਟ ਚ ਹਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾ ਰਹੇ ਕਦੇ ਨਹੀਂ ਬੋਲੇ ਤੀਰਥ ਯਾਤਰਾ ਸ਼ੁਰੂ ਕੀਤੀ ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਲੈ ਕੇ ਜਾਂਦੇ ਆ ਨਹੀਂ ਬੋਲੇ ਬਿਜਲੀ 90% ਬਿੱਲ ਮਾਫ ਹੋ ਗਏ ਕਦੇ ਨਹੀਂ ਬੋਲੇ ਕੱਸਿਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ ਪਿੰਡਾਂ 'ਚ ਪਾਣੀ ਜਾਣ ਲੱਗਿਆ ਨਹਿਰਾਂ ਦਾ 40-40 ਸਾਲ ਬਾਅਦ 35-35 ਸਾਲ ਬਾਅਦ ਕਦੇ ਨਹੀਂ ਬੋਲੇ ਬਸ ਉਹੀ ਬਸ ਪੌਂਦਾਂ ਨੂੰ ਸੀ ਭਰੇ ਹੋਣ ਮੇਰੇ ਇੱਕ ਦੋਸਤ ਹੈ ਕਹਿੰਦਾ ਹੁਣ ਪੌਂਦਾਂ ਨੂੰ ਲਾ ਦਾਂਗੇ ਉਹਨੂੰ ਕੋਈ ਬੰਦਾ ਕਹਿੰਦਾ ਪੌਂਦਾਂ ਨੂੰ ਲਾ ਦਾਂ ਉਹ ਕਹਿੰਦਾ ਜਾੜਾ ਹੈ ਵੇਂ ਹੀ ਲੈ ਜੂ ਲਾ ਦਾਂਗੇ ਵੇ ਲੋਕਾਂ ਨੇ ਬਿਠਾਏ ਆ ਤੁਸੀਂ ਲੋਕਾਂ ਕੋਲ ਜਾਓ ਲੋਕ ਲਾ ਲੈਣੇ ਲੋਕ ਲਾ ਸਕਦੇ ਨੇ ਤੁਸੀਂ ਕਿਵੇਂ ਲਾਦੋਗੇ ਸੋ ਇਸ ਕਰਕੇ ਇਹਨਾਂ ਦੀ ਗੱਲਾਂ ਚ ਨਹੀਂ ਆਉਣਾ ਲੱਗੇ ਰਹਿੰਦੇ ਕੋਚ ਕੋ ਹੋਰ ਹੈ ਨੀ ਜੋ ਸਿੱਧੂ ਹਾਇ ਰੱਬ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਡੂੜ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੀ ਕੋਈ ਵਾਪਸ ਆ ਜਾਂਦਾ ਕਹਿੰਦੇ ਖੋਲੇ ਉਹਨਾਂ ਖੋਲੇ ਨੇ ਪੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਏ ਜਾਂਦਾ ਨਾ ਲਵਾਵੇ ਜਬ ਵਾਪਸ ਪੈਂਦਾ ਸਹੀ ਹੈ ਨਾ ਉਹ ਲੱਗਿਆ ਰਹਿਣਾ ਮੇਤਰ ਪਿਆਰੇ ਵੀ ਮੇਤਰ ਪਿਆਰੇ ਪਤਨੀ ਕੀ ਬੇ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆਪਰਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸੇ ਘੱੜਨੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਘੱੜਦਾ ਸੀ ਹਰ ਗੱਲ 'ਚ ਨੈਗੇਟਿਵਿਟੀ ਹਰ ਗੱਲ 'ਚ ਨੁਕਸ ਘੱੜਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਘੱੜਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹਨਾਂ ਨੂੰ ਕੋਈ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਕਹਿੰਦੇ ਲੈ ਚੋ ਨੀ ਘੱਡ ਸਾਰਾ ਨੁਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ ਕੁੱਤਾ ਇਧਰੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੋਣ ਦੱਸ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਉਹਨੇ ਤਾਂ ਕੱਜੜੀ ਖੱਡਣਾ ਨੁਕਸਬਾ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਦਿਆਂ ਵੀ ਮੈਂ ਤਾਂ ਇਦਾਂ ਨਹੀਂ ਆ ਮੈਂ ਤਾਂ ਜੋ ਦਿਲ ਤੇ ਉਹੀ ਜ਼ੁਬਾਨ ਤੇ ਇਹ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ। ਬਿਨਾਂ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ। ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ। ਮੈਂ ਕੀ ਗੱਲ ਜਿੱਦੋਂ ਮੇਰੇ ਕੋਲ ਜਵਾਬ ਹੈਗਾ। ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ। ਮੈਂ ਕਿਹਾ ਤਾਂ ਨਹੀਂ ਤਾਂ ਪਹਿਲਾਂ ਵਾਲੇ ਨੇ। ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰੋ? ਮੈਂ ਕਿਹਾ ਮੈਂ ਹੈਗਾ ਜਿੱਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜਵਾਬ। ਕਿਹੜਾ ਪ੍ਰੋਟੋਕੋਲ? ਨੋ ਜੀ ਇੰਨੇ ਕ ਬੰਦੇ ਨੇ ਜਿਵੇਂ ਆਹ ਹਜੇ ਪ੍ਰੋਗਰਾਮ ਚ ਕਿਧ ਮੁੱਖ ਮੰਤਰੀ ਆਉਂਦੇ ਸੀ ਉਹ ਵੀ ਛੋਟਾ ਜਿਹਾ ਪ੍ਰੋਗਰਾਮ ਹੈ ਛੋਟਾ ਇਹ ਮੈਂ ਕਹਾਂ ਯਾਰ ਕਿਸੇ ਮੈ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ ਜੇ 50 ਘਰਾਂ ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ ਚ ਅੱਗ ਬਲਦੀ ਹੈ ਮੈਨੂੰ ਤੇ ਇਤੋਂ ਵੱਧ ਖੁਸ਼ੀ ਇਤੋਂ ਵੱਧ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ ਚ ਸੋ ਇਸ ਕਰਕੇ ਮੈਂ ਕਹਿਣਾ ਕਿ ਤੁਸੀਂ ਜਾ ਕੇ ਈਮਾਨਦਾਰੀ ਨਾਲ ਕੰਮ ਕਰਨਾ ਲੀਗਲ ਜਿਹੜੀਆਂ ਤੁਹਾਡੀਆਂ ਅੜਚੜਾਂ ਸਾਰੀਆਂ ਅਸੀਂ ਹਟਾ ਕੇ ਤੁਹਾਨੂੰ ਕੰਮ ਤੇ ਪਾ ਕੋਈ ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਆਊਗਾ ਜਿੰਨੀਆਂ ਵੀ ਨਿਯੁਕਤੀ ਪੱਤਰ ਦਿੱਤੇ ਨੇ ਸਾਰੇ ਬਹਿ ਕੇ ਆਪਣੀਆਂ ਕੁਰਸੀਆਂ ਤੇ ਕੰਮ ਕਰ ਰਹੇ ਨੇ ਹਾਂ ਆਪ ਵੀ ਅਹਿਮੀਅਤ ਜ਼ਰੂਰ ਬਣਾਇਓ ਦਫ਼ਤਰ ਦੇ ਵਿੱਚ ਐਨਾ ਸੋਚੋ ਵੀ ਆ ਮੇਰੀ ਨੌਕਰੀ ਛੋਟੀ ਹੈ ਜਾਂ ਨੌਕਰੀ ਛੋਟੀ ਭੱਟੀ ਨਹੀਂ ਹੁੰਦੀ ਕੋਈ ਮੰਨਿਆ ਕਿ 1 ਰੁਪਿਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਿਆ लख के बराबर नहीं बहन जरा सोचो जो लख चो रुपया भी लख नहीं रही <प्ण>। so, है अपनी बिलकुल वैल्यू बना के रखियो के मेरी अहमियत है कुर्सी में छोटी बड़ी ना हां मैं भी मेरे सैन हो गए तो कम हो लेके जाओ हर रोज घरे अच्छा कड़ाही चढ़ूगी मैं लगता है कड़ाही चढ़ने पा दी बीड़ी ਠੀਕ ਹੈ ਨਾ ਅੱਜ ਤਾਂ ਉਹ ਵੀ ਆਉਣਗੇ ਰਿਸ਼ਤੇਦਾਰ ਜਿਹੜੇ ਪੱਲਾਂ ਇਹਦੇ ਦਾ ਕੁਝ ਨਹੀਂ ਬਣਨਾ ਮਾਰੀ ਜਾਂਦਾ ਅੱਜ ਉਹ ਮਠਾਈ ਦੇ ਡੱਬੇ ਲੈ ਆ ਆ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਹੁਤ ਕੁਝ ਬਣੇ ਅਈ ਮੰਨ ਤਾਂ ਪਹਿਲਾਂ ਕਹੀ ਸੀ ਇਹਦਾ ਕੱਖ ਨਹੀਂ ਬਣਨਾ ਇਹ ਨਲਾਇਕ ਨਿਕਲਿਆ ਜਦੋਂ ਕੁਝ ਬਣ ਗਿਆ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਣੂ ਕੁਝ ਨਾ ਕੁਝ ਚੱਡਦੇ ਨੂੰ ਸਲਾਮਾ ਕਰਦੀ ਹੈ ਦੁਨੀਆ ਠੀਕ ਹੈ ਨਾ ਮੰਜ਼ਲੇ ਵਡੀਆਂ ਰੱਖੋ ਜ਼ਰੂਰ ਅਚੀਵ ਹੋਣਗੀਆਂ। ਔਰ ਮੰਜ਼ਲ ਵੱਲ ਨੂੰ ਅਰਜਨ ਵਾਲੀ ਅੱਖ ਵਾਂਗੂ ਮੱਛੀ ਦੀ ਅੱਖੀ ਦੇ ਸੇਵਾਸ ਪਰ ਅਚੀਵਮੈਂਟ ਹੋ ਸਕਦੀ ਹੈ। ਬਹੁਤ ਵੱਡੀ ਵੱਡੀ ਅਚੀਵਮੈਂਟ ਹੋ। ਮੈਂ ਕਹਾਂ ਤੁਹਾਡੇ ਸਾਹਮਣੇ ਕਦੇ ਸੋਚਿਆ ਸੀ ਕੁਝ ਆ ਜਾ। ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣ ਲੱਗਿਆ ਕਿ ਇਮਾਨਦਾਰੀ ਨਾਲ ਆਪਣਾ ਕੰਮ ਨਿਭਾਇਆ ਕਰਿਓ ਉਥੇ ਤੇ ਨਾਲੇ ਹੋੜ ਕਿਹੜੀ ਪੜ੍ਹਾਈ ਕਰਕੇ ਤੁਹਾਡੇ ਕੋਲ ਹੁਣ ਤੁਹਾਡੇ ਕੋਲੇ ਆਉਣਗੇ। ਕੋਈ ਪਗਾਨੇ ਪਿੰਡ ਤੋਂ ਵੀ ਆਊਗਾ ਕੋਈ ਮਹੱਲੇ ਚੋਂ ਥੋੜੇ ਆਊਗਾ ਜੀ ਨੌਕਰੀਆਂ ਦਾ ਪਤਾ ਲੱਗ ਗਿਆ ਤੁਹਾਡੇ ਕੋਲੇ ਆਉਣਗੇ ਪੁੱਛਣ ਮਾਪੇ ਵੀ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਭਈ ਅਸੀਂ ਵੀ ਨੌਕਰੀ ਲੈਣੀ ਲੁਕੋਇਓ ਨਾ ਗੱਲ ਇਹ ਦੱਸ ਦਿਓ ਕਿ ਆਹ ਕਿਤਾਬ ਪੜ੍ਹਨ ਨਾਲ ਐਨੇ ਨੰਬਰ ਲੈਣ ਨਾਲ ਨੌਕਰੀ ਮਿਲ ਜਾਂਦੀ ਹੈ ਦੱਸੋ ਫਲਾਓ ਗੱਲਾਂ ਉਹ ਵੀ ਉਹਨਾਂ ਨੂੰ ਮਿਲ ਜੂਗੀ ਨੌਕਰੀ ਆਪਾਂ ਤਾਂ ਰੋਕੋ ਨਾ ਵੀ ਨਹੀਂ ਅਸੀਂ ਆਪਾਂ ਦੱਸੀਏ ਨਾ ਨਹੀਂ ਤਾਂ ਇਹ ਵੀ ਬਣ ਜੂ ਐਂਕ ਫਿਰ ਕਿਹਨਾਂ ਉਹ ਬਣੇ ਸਮਾਜ ਦਾ ਤਰੱਕੀ ਤਾਂ ਹੀ ਹੋਊਗਾ ਨਾ ਸਾਰੇ ਕਾਮਯਾਬ ਹੋਣਗੇ। ਸੋ ਇਸ ਕਰਕੇ ਸਾਰਿਆਂ ਨੂੰ ਦੱਸਿਓ ਕਿ ਕਿਵੇਂ ਪੜ੍ਹਾਈ ਹੁੰਦੀ ਹੈ ਕਿਹੜਾ ਟੈਸਟ ਕਰਨਾ ਪੈਂਦਾ ਹੈ ਦੇਣਾ ਪੈਂਦਾ ਹੈ। ਤੇ ਜੇ ਅਮ ਨੰਬਰ ਆਉਣਗੇ ਪੱਕਾ ਮੈਰਿਟ ਤੇ ਉਹਨਾਂ ਦੇ ਘਰੇ ਵੀ ਚਿੱਠੀ ਜਾਊਗੀ। ਇੱਕ ਮੁੰਡਾ ਐਸ ਡੀਓ ਦੇ ਪੇਪਰ ਦੇ ਕੇ ਬਾਹਰ ਚਲੇ ਗਿਆ ਕੈਨੇਡਾ। ਇੱਥੇ ਆਇਆ ਸੀ ਉਹ। ਪੇਪਰ ਦੇ ਕੇ ਬਾਹਰ ਚਲਾ ਗਿਆ। ਬਾਜ ਐਸ ਡੀਓ ਦੀ। ਲਖੇ ਬਿਜਲੀ ਫੋਰਚ ਸੀਗਾ। SDO ਦੀ ਚਿੱਠੀ ਆ ਗਈ ਘਰੇ ਓਏ ਬਾਪੂ ਨੇ ਕਿਆ ਕਹਿੰਦਾ ਪੁੱਤ ਤੂੰ SDO ਬਣ ਗਿਆ ਬਿਜਲੀ ਬੋਰਡ ਚ ਉਹ ਕਹਿੰਦਾ ਠੀਕ ਆ ਮਹੀਨੇ ਬਾਅਦ ਆਪਸਾ ਰਹੀ ਆਪਸਾ ਕੇ ਜੁਆਇਨ ਕਰ ਲਈ ਆਪਦੇ ਘਰੇ ਨੌਕਰੀ ਮਿਲੇ ਆਪਦੇ ਆਪਦੀ ਧਰਤੀ ਤੇ ਆਪਦੇ ਲੋਕਾਂ ਚ ਨੌਕਰੀ ਮਿਲੇ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੀ ਘਰੇ ਆਓ ਰਿਸ਼ਤੇਦਾਰਾਂ ਚ ਦੋਸਤਾਂ ਮਿੱਤਰਾਂ ਚ ਬਾਹਰ ਤਾਂ ਚਲੇ ਜਾਂਦੇ ਆ ਪਰ ਮਨ ਤਾਂ ਇੱਥੇ ਹੀ ਰਹਿੰਦਾ ਹੈ ਦੀਵਾਲੀ ਨੂੰ ਦਸਹਿਰੇ ਮਨਾਉਣ ਤਾਂ ਇੱਥੇ ਆਉਨੇ ਆ ਸਰੀਰ ਚਲੇ ਜਾਂਦਾ ਮਨ ਇੱਥੇ ਰਹਿ ਜਾਂਦਾ ਸਿਸਕ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਨਾ ਕਿ ਬਿਲਕੁਲ ਇਹਨੂੰ ਪਹਿਲੀ ਨੌਕਰੀ ਨਹੀਂ ਸਮਝਣਾ ਹੋਰ ਤਰੱਕੀਆਂ ਕਰੋ ਯੂਪੀਐਸਸੀ ਤੱਕ ਦੇ ਅਸੀਂ ਸੈਂਟਰ ਖੋਲਣ ਜਾ ਰਹੇ ਹਾਂ ਯੂਪੀਐਸਸੀ ਦੀ ਤਿਆਰੀ ਕਰੋ ਆਈਐਸ ਅਫਸਰ ਬਣੋ ਡੀਸੀ ਬਣੋ ਐਸਐਸਪੀ ਬਣੋ ਚੰਗਾ ਲੱਗੂਗਾ 50 ਤਰੱਕੀ ਕਰ ਰਹੇ ਹੋਰ ਕੋਈ ਪੈਸਾ ਨਹੀਂ ਲੱਗ ਰਿਹਾ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਇੱਕ ਸੰਵਾਦ ਕਰਨਾ ਸੀ